ਫਸਟ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਰਸੀਪੀਐਂਟ ਸੀ, ਉਹ ਤਕਰੀਬਨ ਕੋਈ ਉਨੱਤੀ ਸੌ ਦੇ ਕਰੀਬ ਸੀਗੇ ਜੀ। ਸੋ ਜਿਹੜੀ ਕਿ ਸਹੀ ਐਵਰੇਜ ਸੀਗੀ ਵੀ ਹਾਂਜੀ, ਇੰਨੇ ਕੁ ਰੋਜ਼ ਜਿਹੜੇ ਆ ਪੰਜ ਤੋਂ ਸੱਤ ਨਵੇਂ ਰਸੀਪੀਐਂਟ ਜਿਹੜੇ ਜੁੜ ਰਹੇ ਸੀ। ਪਰ ਜਿਸ ਟਾਈਮ ਆਪਾਂ ਹੁਣ ਅੱਜ ਗੱਲ ਕਰ ਰਹੇ ਹਾਂ, ਚਾਰ ਸਾਲਾਂ ਤੋਂ ਬਾਅਦ ਸਾਡੇ ਕੋਲੇ ਤਕਰੀਬਨ ਓਵਰ ਜਿਹੜੇ ਉੱਨੀ ਹਜ਼ਾਰ ਰਸੀਪੀਐਂਟਸ ਨੇ ਜੀ। ਇਸ ਦੇ ਵਿੱਚ ਸਪੈਸ਼ਲੀ B C ਦੇ ਵਿੱਚ ਇੱਕੀ ਸੌ ਪੰਜਾਹ ਜਿਹੜਾ ਹੈ, ਇੱਕੀ ਸੌ ਪੰਜਾਹ ਡਾਲਰ, ਜੇ ਤੁਸੀਂ ਸਿੰਗਲ ਹੋ ਤੇ ਤੁਸੀਂ ਲੋ ਇਨਕਮ ਦੇ ਵਿੱਚ ਆਉਂਦੇ ਹੋ, ਤੇ ਜੇ ਤੁਸੀਂ ਫੈਮਿਲੀ ਦੇ ਨਾਲ ਹੋ ਤਾਂ ਓਵਰਆਲ ਇਨਕਮ ਜਿਹੜੀ ਤੁਹਾਡੀ ਚੁਤਾਲੀ ਸੌ ਡਾਲਰ ਜਿਹੜੀ ਆ, ਉਹ ਲੋ ਇਨਕਮ ਦੇ ਵਿੱਚ ਆਉਂਦੀ ਹੈ ਜੇ ਤੁਸੀਂ। ਅਹ ਜੀ ਨਹੀਂ, ਅਹ ਬਿਲਕੁਲ ਮੇਨ ਸਟ੍ਰੀਮ ਕਮਿਊਨਿਟੀ ਤੋਂ ਵੀ ਕਾਫੀ ਮਿਲਦਾ ਆ, ਦੂਜੀਆਂ ਸੰਸਥਾਵਾਂ ਤੋਂ ਵੀ ਕਾਫੀ ਅਹ, ਜਿਹੜਾ ਸਹਿਯੋਗ ਮਿਲਦਾ ਆ। ਅਮ, ਉਹਦੇ ਵਿੱਚ ਕੁਝ ਕ੍ਰੈਡਿਟ ਯੂਨੀਅਨਸ ਨੇ, ਈਵਨ ਦੋ ਕੁਝ ਚਰਚ ਨੇ ਜੀ ਜਿਹੜੇ ਅਹ, ਸਾਨੂੰ ਮਦਦ ਕਰਦੇ ਨੇ। ਵਿਕਟੋਰੀਆ ਤੋਂ ਵੀ ਨੇ, ਈਵਨ ਕੈਲਗਰੀ ਤੱਕ ਦੇ ਜਿਹੜੇ ਚਰਚ ਨੇ, ਉਹਨਾਂ ਨੇ ਗੁਰੂ ਨਾਨਕ ਫੂਡ ਬੈਂਕ ਨੂੰ ਮਦਦ ਭੇਜੀ ਆ ਅਹ,
ਸੋ ਤੀਹ ਹਜ਼ਾਰ ਲੋਕਾਂ ਨੇ ਰਜਿਸਟਰ ਕੀਤਾ ਹੋਇਆ, ਉਹਦੇ ਚੋਂ ਉੱਨੀ ਹਜ਼ਾਰ ਦੇ ਕਰੀਬ ਹਰ ਮਹੀਨੇ ਤੁਸੀਂ ਸਰਵ ਕਰ ਰਹੇ ਹੋ, ਬਟ ਐਜ਼ you said ਕਿ ਰਜਿਸਟ੍ਰੇਸ਼ਨ ਜਿੰਨੀ ਇੰਨੇ ਲੋਕਾਂ ਦੀ ਹੋਈ ਹੈਗੀ ਏ ਤੇ ਅ, ਜੇ ਉਹ ਆ ਜਾਣ ਤਾਂ ਤੁਹਾਨੂੰ ਰੈਡੀ ਹੋਣਾ ਪਏਗਾ। ਸੋ ਕੀ ਚੈਲੰਜਸ ਜਿਹੜੇ ਨੇ ਮੇਜਰ ਇਸ ਸਮੇਂ ਆ ਰਹੇ ਨੇ ਜੀ, ਜਿਨ੍ਹਾਂ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਫੂਡ ਬੈਂਕਸ ਤੇ ਕੈਨੇਡੀਅਨਸ ਦੀ ਨਿਰਭਰਤਾ ਪਿਛਲੇ ਕੁਝ ਸਮੇਂ ਤੋਂ ਵੱਧਦੀ ਜਾ ਰਹੀ ਹੈ ਤੇ ਇਸ ਸੰਬੰਧ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਨੀਰਜ ਵਾਲੀਆ ਜੀ ਨਾਲ, ਜਿਹੜੇ ਕਿ ਜਨਰਲ ਸੈਕਟਰੀ ਨੇ ਗੁਰੂ ਨਾਨਕ ਫੂਡ ਬੈਂਕ ਦੇ। ਇਹ ਫੂਡ ਬੈਂਕ ਸਰੀ ਦੇ ਵਿੱਚ ਇਕੱਲਾ ਆਪਣਾ ਫੂਡ ਬੈਂਕ ਹੈ ਜੋ ਕਿ ਆਪਣੀ ਕਮਿਊਨਿਟੀ ਨੂੰ ਖਾਸ ਤੌਰ ਤੇ ਕੇਟਰ ਕਰ ਰਿਹਾ ਹੈ। ਆਮ ਤੌਰ ਤੇ ਤਾਂ ਅਸੀਂ ਇਹੀ ਸੋਚਦੇ ਹਾਂ ਕਿ ਫੂਡ ਬੈਂਕਸ ਤੇ ਸਿਰਫ ਉਹੀ ਲੋਕ ਜਾਂਦੇ ਨੇ ਜਿਹੜੇ ਕਿ ਗਰੀਬੀ ਰੇਖਾ ਤੋਂ ਥੱਲੇ ਹੈਗੇ ਨੇ, ਪਰ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ ਤੇ ਪਿਛਲੇ ਚਾਰ ਸਾਲਾਂ ਤੋਂ ਜਦੋਂ ਤੋਂ ਇਹ ਸੰਸਥਾ ਹੋਂਦ ਵਿੱਚ ਆਈ ਹੈ, ਕੀ ਕੁਝ ਚੱਲ ਰਿਹਾ ਹੈ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਨੀਰਜ ਵਾਲੀਆ ਜੀ ਨਾਲ। ਨੀਰਜ ਜੀ, ਜੀ ਆਇਆਂ ਨੂੰ, welcome to the program.
Thank you very much ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਸਾਰੇ ਦੇਖਣ ਵਾਲਿਆਂ ਨੂੰ।
ਸ਼ੁਕਰੀਆ ਜੀ। ਸੋ ਨੀਰਜ ਜੀ, ਸਾਨੂੰ ਅੱਜ ਦੱਸੋ ਕਿ ਫੂਡ ਬੈਂਕ ਜਿਹੜਾ ਹੈਗਾ ਹੈ, ਉਹਦਾ ਕੀ ਮਤਲਬ ਕੀ ਹੁੰਦਾ ਹੈ, ਫੂਡ ਬੈਂਕ ਦਾ ਕੀ ਰੋਲ ਕੀ ਹੁੰਦਾ ਹੈ ਜੀ?
ਅਹ ਜੇ ਇਹਨੂੰ ਸਰਲ ਭਾਸ਼ਾ ਦੇ ਵਿੱਚ ਦੇਖਿਆ ਜਾਏ ਜੀ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਫੂਡ ਬੈਂਕ ਹੈ ਜੀ, ਜ਼ਿਆਦਾ ਆ ਜਿਹੜਾ ਦੇਣ ਦੀ ਕੈਪੈਸਿਟੀ ਰੱਖਦਾ ਆ, ਉਹ ਡੋਨਰ ਦੇ ਰੂਪ ਦੇ ਵਿੱਚ ਫੂਡ ਜਿਹੜਾ ਆ ਅਹ ਸੰਸਥਾ ਤੱਕ ਪਹੁੰਚਾ ਦਿੰਦਾ ਆ, ਤੇ ਜਿਹਨੂੰ ਲੋੜ ਆ ਉਹ ਰਿਸੀਵਰ ਦੇ ਰੂਪ ਦੇ ਵਿੱਚ ਉੱਥੋਂ ਫੂਡ ਲੈ ਸਕਦਾ ਆ। ਸੋ ਲੋੜਵੰਦਾਂ ਨੂੰ ਫੂਡ ਪ੍ਰੋਵਾਈਡ ਕਰਦੇ ਆ ਜੀ ਫੂਡ ਬੈਂਕਸ।
ਜੀ, ਇੱਕ ਰਿਪੋਰਟ ਆਈ ਸੀ ਜੀ ਹਾਲ ਵਿੱਚ, ਦੱਸੇ ਦੱਸਿਆ ਗਿਆ ਕਿ ਕੈਨੇਡਾ ਦੇ ਵਿੱਚ ਜਿਹੜੇ ਫੂਡ ਬੈਂਕਸ ਨੇ, ਉਹਦੇ ਵਿੱਚ ਹੁਣ ਮਿਲੀਅਨਸ ਆਫ ਲੋਕ ਜਿਹੜੇ ਹੈਗੇ ਨੇ ਜਾ ਕੇ ਫੂਡ ਲੈ ਰਹੇ ਹੈਗੇ ਨੇ। ਸੋ ਗੁਰੂ ਨਾਨਕ ਫੂਡ ਬੈਂਕ ਜਿਹੜਾ ਹੈਗਾ ਜੀ, ਇਹਦੇ ਬਾਰੇ ਸਾਨੂੰ ਦੱਸੋ ਕਿ ਹਰ ਮਹੀਨੇ ਤੁਸੀਂ ਕਿੰਨੇ ਲੋਕਾਂ ਨੂੰ ਕੇਟਰ ਕਰ ਰਹੇ ਹੋ, ਕੀ ਲੋਕਾਂ ਦੀ ਗਿਣਤੀ ਇੱਥੇ ਵੱਧ ਰਹੀ ਹੈ, ਕੌਣ ਆ ਰਿਹਾ ਹੈ, ਕੀ ਕੁਝ ਉਹਨਾਂ ਨੂੰ ਦਿੱਤਾ ਜਾਂਦਾ ਹੈ?
ਅ, ਜੀ ਬਿਲਕੁਲ, ਅਮ, ਹਾਲ ਹੀ ਦੇ ਵਿੱਚ ਰਿਪੋਰਟ ਆਈ ਮਿਲੀਅਨਸ ਦੋ ਦੋ ਮਿਲੀਅਨਸ ਕੈਨੇਡੀਅਨ ਬੈਂਕ ਨੂੰ ਪਹੁੰਚ ਰਹੇ ਨੇ, ਪਰ ਨਾਲ ਦੀ ਨਾਲ ਇਹ ਵੀ ਗੱਲ ਸੱਚ ਹੈ ਕਿ ਬਹੁਤ ਐਦਾਂ ਦੇ ਲੋਕੀ ਨੇ ਜਿਹੜੇ ਹਲੇ ਵੀ ਫੂਡ ਬੈਂਕਸ ਤੱਕ ਅਪਰੋਚ ਨਹੀਂ ਕਰ ਪਾ ਰਹੇ। ਉਹਨਾਂ ਦੇ ਰੀਜ਼ਨ ਕਾਫੀ ਹੋ ਸਕਦੇ ਆ ਪਿੱਛੇ ਵੀ ਅ, ਕਿਸ ਕਾਰਨ ਉਹ ਨਹੀਂ ਆ ਰਹੇ ਨੇ। ਪਰ ਜਿਸ ਆਧਾਰ ਦੇ ਉੱਤੇ ਮੈਂ ਤੁਹਾਨੂੰ ਇਹ ਗੱਲ ਦੱਸਣ ਜਾ ਰਿਹਾ, ਉਹ ਗੁਰੂ ਨਾਨਕ ਫੂਡ ਬੈਂਕ ਦੇ ਕੋਲੇ ਪੂਰੇ ਉਹਦੇ ਪੁਖਤਾ ਜਿਹੜੇ ਸਬੂਤ ਨੇ। ਅੱਜ ਆਪਾਂ ਚਾਰ ਸਾਲ ਤੋਂ ਉੱਤੇ ਗੁਰੂ ਨਾਨਕ ਫੂਡ ਬੈਂਕ ਨੂੰ ਹੋ ਗਏ, ਕਿਉਂਕਿ ਜੁਲਾਈ ਫਸਟ ਜਿਹੜਾ ਹੈ ਜੀ ਦੋ ਹਜ਼ਾਰ ਵੀਹ ਦੇ ਵਿੱਚ ਇਹ ਖੁੱਲ੍ਹਿਆ ਸੀ, ਅ, ਤੇ ਜੁਲਾਈ ਫਸਟ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਰਸੀਪੀਐਂਟ ਸੀ ਉਹ ਤਕਰੀਬਨ ਕੋਈ ਉਨੱਤੀ ਸੌ ਦੇ ਕਰੀਬ ਸੀਗੇ ਜੀ। ਸੋ ਜਿਹੜੀ ਕਿ ਸਹੀ ਐਵਰੇਜ ਸੀਗੀ ਵੀ ਹਾਂਜੀ, ਇੰਨੇ ਕੁ ਰੋਜ਼ ਜਿਹੜੇ ਆ ਪੰਜ ਤੋਂ ਸੱਤ ਨਵੇਂ ਰਸੀਪੀਐਂਟ ਜਿਹੜੇ ਜੁੜ ਰਹੇ ਸੀ। ਪਰ ਜਿਸ ਟਾਈਮ ਆਪਾਂ ਹੁਣ ਅੱਜ ਗੱਲ ਕਰ ਰਹੇ ਹਾਂ, ਚਾਰ ਸਾਲਾਂ ਤੋਂ ਬਾਅਦ ਸਾਡੇ ਕੋਲੇ ਤਕਰੀਬਨ ਓਵਰ ਜਿਹੜੇ ਉੱਨੀ ਹਜ਼ਾਰ ਰਸੀਪੀਐਂਟਸ ਨੇ ਜੀ ਫੂਡ ਬੈਂਕ ਦੇ।
ਉਨੱਤੀ ਸੌ ਤੋਂ ਉੱਨੀ ਹਜ਼ਾਰ ਤੱਕ ਦਾ ਇਹ ਸੰਖਿਆ ਜਿਹੜੀ ਹੈ ਵੱਧ ਗਈ ਹੈਗੀ ਹੈ। ਓਕੇ।
ਬਹੁਤ ਅ, ਹੁਣ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ ਅਲਾਰਮਿੰਗ ਸਿਚੁਏਸ਼ਨ ਹੈ ਇਹ, like beyond the alarming situation ਇਹ ਹੈਗੀ ਆ, ਰੈੱਡ ਲਾਈਨ ਹੈ ਇਸ ਤੇ ਪੂਰੀ ਤਰੀਕੇ ਦੇ ਨਾਲ। ਅ, ਅਸੀਂ ਰੋਜ਼ ਜਿਹੜੇ ਆ ਗੁਰੂ ਨਾਨਕ ਫੂਡ ਬੈਂਕ ਦੇ ਵਿੱਚ ਆਲਮੋਸਟ ਪੰਜਾਹ ਤੋਂ ਪਚਵੰਜਾ ਨਿਊ ਰਸੀਪੀਐਂਟਸ ਜਿਹੜੇ ਰਜਿਸਟਰਡ ਕਰਦੇ ਆ ਜੀ, ਅ, ਜਿਹੜੇ ਫਸਟ ਟਾਈਮ ਫੂਡ ਬੈਂਕਸ ਦੇ ਨਾਲ ਜੁੜਦੇ ਨੇ। ਫੂਡ ਬੈਂਕ ਦਾ ਜਿਹੜਾ ਸਿਨੈਰੀਓ ਸੀ ਉਹ ਬਿਲਕੁਲ ਚੇਂਜ ਹੋ ਚੁੱਕਿਆ ਆ। ਸਮਝ 'ਚ ਇਹ ਆਉਂਦਾ ਸੀ, ਸਾਡੇ ਵੀ ਸਮਝ 'ਚ ਇਹ ਸੀ ਚਾਰ ਸਾਲ ਪਹਿਲਾਂ ਵੀ ਜਿਹੜਾ ਫੂਡ ਬੈਂਕਸ ਨੇ ਇਹ ਕੁਛ ਜਿਹੜੇ ਹੋਮਲੈਸ ਪੀਪਲ ਨੇ ਜਾਂ ਲੋ ਇਨਕਮ ਤੋਂ ਬਹੁਤ ਡਾਊਨ ਜਿਹੜੇ ਨੇ, ਉਹਨਾਂ ਦੇ ਲਈ ਇਹ ਫੂਡ ਬੈਂਕਸ ਹੈਗੀ ਆ ਸੰਸਥਾ ਤੇ ਉਹਨਾਂ ਨੂੰ ਹੈਲਪ ਕਰਦੀ ਆ। But within that three three years of period ਇਹ ਇੰਨਾ ਕੁਝ ਚੇਂਜ ਹੋ ਗਿਆ, ਜਿਹੜੇ ਫੁੱਲ ਟਾਈਮ ਵਰਕਰਸ ਨੇ, ਫੁੱਲ ਟਾਈਮ ਕਪਲਸ ਨੇ, ਫੁੱਲ ਟਾਈਮ ਵਰਕਿੰਗ ਕਰਨ ਵਾਲੀਆਂ ਫੈਮਲੀਜ਼ ਨੇ, ਉਹ ਵੀ ਫੂਡ ਬੈਂਕ ਦੇ ਉੱਤੇ ਨਿਰਭਰ ਨੇ ਜੀ, ਉਹ ਵੀ ਹੈਲਪ ਲੈ ਰਹੀਆਂ ਨੇ। ਅਮ ਉਹਨਾਂ ਨੂੰ ਚਾਹੇ ਬੱਚਿਆਂ ਡਾਇਪਰਸ ਦੀ ਲੋੜ ਹੋਵੇ, ਬੇਬੀ ਫੂਡ ਦੀ ਲੋੜ ਹੋਵੇ, ਬੇਬੀ ਮਿਲਕ ਦੀ ਲੋੜ ਹੋਵੇ ਜਾਂ ਆਪਣੇ ਲਈ ਕੋਈ ਰਾਸ਼ਨ ਦੀ ਲੋੜ ਹੋਵੇ, ਫੂਡ ਬੈਂਕ ਨੂੰ ਅਪਰੋਚ ਕਰ ਰਹੇ ਆ, ਜਿਹੜਾ ਕੈਨੇਡਾ ਦੇ ਲਈ ਇੱਕ ਕੋਈ ਚੰਗਾ ਸਾਈਨ ਨਹੀਂ ਹੈ।
ਜੀ, ਪਰ ਉਹਦੇ ਵਿੱਚ ਜ਼ਿਆਦਾਤਰ ਜੀ ਇਹ ਉੱਨੀ ਹਜ਼ਾਰ ਲੋਕ ਜਿਨ੍ਹਾਂ ਨੂੰ ਤੁਸੀਂ ਸਰਵ ਕਰ ਰਹੇ ਹੋ, ਅ, ਨੀਰਜ ਜੀ, ਉਹਦੇ ਵਿੱਚ ਇਹ ਜ਼ਿਆਦਾਤਰ ਆਪਣੀ ਕਮਿਊਨਿਟੀ ਤੋਂ ਹੈਗੇ ਨੇ ਜਾਂ ਬਾਕੀ ਕਮਿਊਨਿਟੀਜ਼ ਦੇ ਹੈਗੇ ਨੇ?
ਜਦੋਂ ਇਸ ਅ, ਆਰੰਭ ਹੋਇਆ ਸੀ ਜੀ ਫੂਡ ਬੈਂਕ ਦਾ ਸਫ਼ਰ ਦੋ ਹਜ਼ਾਰ ਵੀਹ ਦੇ ਵਿੱਚ, ਇੰਟਰਨੈਸ਼ਨਲ ਸਟੂਡੈਂਟਸ ਤੋਂ ਆਰੰਭ ਹੋ ਕੇ ਫਿਰ Covid time home to home ਜਿਹੜੇ ਪੈਕੇਜ ਸਪਲਾਈ ਹੋਏ, ਤੇ ਫਿਰ ਯੈਸ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਸੀਗੀ ਸ਼ੁਰੂ ਦੇ ਵਿੱਚ। ਪਰ ਹੁਣ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਕਮਿਊਨਿਟੀ ਨੂੰ ਓਵਰਪਾਸ ਜਿਹੜੀਆਂ ਹੋਰ ਬਾਕੀ ਦੀਆਂ ਜਿਹੜੀ ਮਿਕਸ ਕਮਿਊਨਿਟੀਜ਼ ਕਰ ਗਈਆਂ ਆ। ਅ, ਹੁਣ ਇਹ ਫੂਡ ਬੈਂਕ ਨਹੀਂ ਕਰ ਰਿਹਾ, ਵੱਡੇ ਨੰਬਰ ਦੇ ਉੱਤੇ ਜਿਹੜੇ ਆ ਇੰਡੀਅਨਸ ਤੋਂ ਇਲਾਵਾ ਜਿਹੜੇ ਕਮਿਊਨਿਟੀਜ਼ ਨੇ ਉਹਨਾਂ ਨੂੰ ਆਪਾਂ ਸਰਵ ਕਰ ਰਹੇ ਹਾਂ।
ਜੀ, ਐਂਡ ਇਹਦੇ ਵਿੱਚ ਜਿਹੜਾ ਫੂਡ ਬੈਂਕ ਦਾ ਕਨਸੈਪਟ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡੋਨਰਸ ਆ ਕੇ ਦੇ ਦਿੰਦੇ ਨੇ ਸਮਾਨ, ਅੱਗੇ ਜਿਨ੍ਹਾਂ ਨੂੰ ਲੋੜ ਹੈ ਦੇ ਦਿੱਤੀ ਜਾਂਦੀ ਹੈਗੀ ਏ, ਅ, ਕੀ ਕੁਝ ਤੁਸੀਂ ਪ੍ਰੋਵਾਈਡ ਕਰਦੇ ਹੋ ਜੀ ਉਹਨਾਂ ਨੂੰ?
ਦੇਖੋ, ਫੂਡ ਬੈਂਕ ਤੋਂ ਹੈਲਪ ਜਿਹੜੀ ਮਿਲਦੀ ਆ, ਅਮ, ਸਿਧਾਂਤ ਇਹ ਬਣਾਇਆ ਗਿਆ ਵੀ ਤੁਸੀਂ ਉਹਨਾਂ ਨੂੰ ਉਹ ਐਸੈਂਸ਼ੀਅਲ ਆਈਟਮਸ ਦਿਓ ਤਾਂ ਕਿ ਕੋਈ ਭੁੱਖਾ ਨਾ ਸੋ ਸਕੇ, ਉਹਦੇ ਘਰ ਦੇ ਵਿੱਚ ਜਿਹੜਾ ਆ ਫੂਡ ਇੰਨਾ ਕੁ ਹੋਵੇ ਵੀ ਅਗਲਾ ਖਾ ਕੇ ਆਪਣਾ ਗੁਜ਼ਾਰਾ ਕਰ ਸਕੇ। ਅਸੀਂ ਬਹੁਤ ਐਸੈਂਸ਼ੀਅਲ ਆਈਟਮਸ ਜਿਹੜੀਆਂ ਦੇਣੀਆਂ ਸਟਾਰਟ ਕੀਤੀਆਂ ਸੀਗੀਆਂ, ਜਿਹਦੇ ਵਿੱਚ ਜੇ ਆਪਾਂ ਇੰਡੀਅਨ ਫੈਮਿਲੀਜ਼ ਦੀ ਗੱਲ ਕਰੀਏ, ਉਹਨਾਂ ਦੇ ਲਈ ਵੀਟ ਫਲੋਰ ਆਟੇ ਦਾ ਇੱਕ ਬੈਗ, ਰਾਈਸ, ਸ਼ੂਗਰ ਆ, ਚਾਹ ਪੱਤੀ ਜਾਂ ਕੌਫੀ ਹੋ ਸਕਦੀ ਆ, ਅ, ਦਾਲਾਂ, ਅ, ਇਸ ਤਰ੍ਹਾਂ ਹੀ ਜਿਹੜੇ ਵਾਈਟ ਚਨੇ ਆ, ਕਾਲੇ ਚਨੇ ਜਾਂ ਫਿਰ ਰਾਜਮਾ, can food ਆ, ਸਾਰੇ ਤਰ੍ਹਾਂ ਦੇ ਜਿਹੜੇ ਮਸਾਲੇ ਨੇ, ਉੱਥੇ ਸਾਲਟ ਵੀ ਆ ਜਾਂਦਾ ਹੈ, ਰੈੱਡ ਚਿੱਲੀ ਪਾਊਡਰ ਆ ਜਾਂ ਟਰਮਰਿਕ ਪਾਊਡਰ ਨੇ, ਕੈਨੋਲਾ ਆਇਲ ਦਾ ਪੈਕੇਜ ਹੈਗਾ ਆ। ਇਹ ਸਾਰੀ ਚੀਜ਼ਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਆ। ਇਸ ਤੋਂ ਇਲਾਵਾ ਹੋਰ ਪਾਸਤਾ ਸਪੈਗੇਟੀ ਆ ਜਾਂ ਪਾਸਤਾ ਸੌਸ ਆ, can foods ਨੇ, ਅ, ਇਸੇ ਤਰੀਕੇ ਦੇ ਨਾਲ ਸੀਰੀਅਲਸ ਨੇ, ਸਨੈਕਸ ਆ ਕਾਫੀ ਮਾਤਰਾ ਦੇ ਵਿੱਚ। ਪਰ ਜਿਸ ਤੇ ਜਿਸ ਤਰੀਕੇ ਦੇ ਨਾਲ ਸੰਸਥਾ ਅੱਗੇ ਵਧੀ ਆ, ਡੈਲਟਾ ਪੁਲਿਸ ਡਿਪਾਰਟਮੈਂਟ, ਜਿਹੜਾ ਕਿ ਸਰੀ ਦੇ ਨਾਲ ਲੱਗਦਾ ਸ਼ਹਿਰ ਹੈ ਤੇ ਸਾਡਾ ਉੱਥੇ ਹੈੱਡ ਆਫਿਸ ਵੀ, ਅਸੀਂ ਉੱਥੋਂ ਆਪਰੇਟ ਕਰਦੇ ਹਾਂ, ਉੱਥੇ ਦੇ ਪੁਲਿਸ ਡਿਪਾਰਟਮੈਂਟ ਨੇ ਅਮ, ਸਾਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈ ਜੀ ਅ, ਜਿਹੜੀਆਂ ਹੋਮਸ ਯੂਜ਼, ਜਿਹਦੇ ਵਿੱਚ ਡਿਟਰਜੈਂਟ ਆ, ਅ, ਉਹ ਕੱਪੜਿਆਂ ਦਾ ਵੀ ਆ ਤੇ ਈਵਨ ਡਿਸ਼ ਵਾਸ਼ਿੰਗ ਦਾ ਵੀ ਆ, ਜਾਂ ਫਿਰ ਹੋਰ ਜਿਹੜੀਆਂ ਕਲੀਨਅਪਸ ਦੀ ਸਪਲਾਈ ਆ, ਹਾਈਜੀਨਸ ਜਿਹੜੀਆਂ ਆ ਉਹ ਆਈਟਮਸ ਨੇ, ਉਹ ਵੀ ਜਿਹੜਾ ਆ ਅ, ਨਿਰੰਤਰ ਜਿਹੜੀ ਆ ਹਰ ਵੀਕ ਜਿਹੜੀ ਆ ਦਿੱਤੀ ਜਾਂਦੀ ਹੈ। ਅ, ਇਸ ਦੇ ਨਾਲ ਨਾਲ ਫਰੈਸ਼ ਪ੍ਰੋਡਿਊਸ ਜਿਹੜਾ ਆ ਉਹ ਹਰ ਹਫਤੇ ਹਰ ਹਰ- ਹਰ ਇੱਕ ਰਸੀਪੀਐਂਟਸ ਨੂੰ ਅ, ਦਿੱਤਾ ਜਾਂਦਾ ਆ। ਅ, ਤੇ ਇਹ ਜਿਹੜੀ ਆ ਹੈਲਪ ਫੂਡ ਬੈਂਕਸ ਤੋਂ ਉੱਤੇ ਉੱਠ ਕੇ ਜਿਹੜੀ ਆ ਉਹ ਕੀਤੀ ਜਾ ਰਹੀ ਆ। ਫੂਡ ਦੇ ਨਾਲ ਨਾਲ ਕਿਸੇ ਵੀ ਤਰੀਕੇ ਦੀ ਕੋਈ ਹੈਲਪ ਆ ਜਾਂ ਨਵੇਂ ਇਮੀਗ੍ਰੈਂਟਸ ਨੇ, ਨਵੇਂ ਇਮੀਗ੍ਰੈਂਟਸ ਬਹੁਤ ਆ ਰਹੇ ਆ ਜੀ ਫੂਡ ਬੈਂਕ ਦੇ ਵਿੱਚ, ਜਿਹਦੇ ਵਿੱਚ ਰਿਫਿਊਜੀਜ਼ ਕਾਫੀ ਅ, ਜਿਹੜੀ ਆ ਉਹਨਾਂ ਦੀ ਹਾਈ ਨੰਬਰਸ ਨੇ, ਉਹਨਾਂ ਨੂੰ ਹੈਲਪ ਕੀਤੀ ਜਾਂਦੀ ਆ ਤਾਂ ਕਿ ਉਹ ਛੇਤੀ ਸੈਟਲਮੈਂਟ ਕਰ ਸਕਣ ਤੇ ਆਤਮ ਨਿਰਭਰ ਹੋਣ।
ਜੀ, ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅ, ਮੈਂ ਆਪਣੀ ਕਮਿਊਨਿਟੀ ਤੇ ਜੇ ਫੋਕਸ ਕਰਾਂ ਤਾਂ ਉਹਦੇ ਵਿੱਚ ਜ਼ਿਆਦਾਤਰ ਸ਼ੁਰੂਆਤ ਹੋਈ ਸੀ ਇੰਟਰਨੈਸ਼ਨਲ ਸਟੂਡੈਂਟਸ ਤੋਂ, ਪਰ ਹੁਣ ਬਹੁਤ ਸਾਰੇ ਇਮੀਗ੍ਰੈਂਟਸ ਵੀ ਆ ਰਹੇ ਨੇ। ਜਦੋਂ ਤੁਹਾਡੇ ਕੋਲ ਆਉਂਦੇ ਨੇ, ਕੀ ਪ੍ਰੋਸੈਸ ਹੈਗਾ ਹੈ? ਕਿਸ ਆਧਾਰ ਦੇ ਉੱਤੇ ਤੁਸੀਂ ਉਹਨਾਂ ਨੂੰ ਇਹ ਸਾਰੀਆਂ ਸਰਵਿਸਿਜ਼ ਦਿੰਦੇ ਹੋ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿਰਫ ਅ, ਖਾਣਾ ਪੀਣਾ ਹੀ ਨਹੀਂ ਬਲਕਿ ਐਸੈਂਸ਼ੀਅਲ ਟਾਇਲਟਰੀਜ਼ ਜਾਂ ਹੋਰ ਅ, ਘਰ ਦੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਜਾਂਦੀਆਂ। ਸੋ ਕੀ ਪ੍ਰੋਸੈਸ ਫੋਲੋ ਕੀਤਾ ਜਾਂਦਾ ਹੈਗਾ?
ਇਹ ਬਿਲਕੁਲ ਜੀ, ਇਹ ਇੱਕ ਜਿਹੜੀ ਕਿਉਰਿਓਸਿਟੀ ਆ ਕਾਫੀ ਆਪਣੇ ਸੁਣਨ ਵਾਲਿਆਂ ਦੇ ਵਿੱਚ ਵੀ ਇਸ ਚੀਜ਼ ਦੇ ਬਾਰੇ ਹੈ ਵੀ ਫੂਡ ਬੈਂਕ 'ਚ ਜਾ ਕੇ ਕੋਈ ਵੀ ਇੱਦਾਂ ਐਕਸੈਸ ਨਹੀਂ ਹੁੰਦਾ। ਇੱਕ ਥ੍ਰੈਸ਼ਹੋਲਡ ਰੱਖਿਆ ਗਿਆ ਹੈ, ਇੱਕ ਪੂਰਾ ਪ੍ਰੋਸੈਸ ਹੈ ਜਿਹਦੇ ਵਿੱਚ ਦੀ ਤੁਹਾਨੂੰ ਅ, ਨਿਕਲਣਾ ਪੈਂਦਾ ਹੈ ਤਾਂ ਕਿ ਤੁਸੀਂ ਜਿਹੜੇ ਆ ਕੁਆਲੀਫਾਈ ਕਰ ਸਕੋ ਉਸ ਪੈਕੇਜ ਦੇ ਲਈ। ਉਹਦੇ ਵਿੱਚ ਸਭ ਤੋਂ ਪਹਿਲਾਂ ਜੇ ਤਾਂ ਤੁਸੀਂ ਇੱਥੇ ਅ, ਲੰਬੇ ਸਮੇਂ ਤੋਂ, ਤਿੰਨ ਮਹੀਨੇ ਜਾਂ ਉਸ ਤੋਂ ਜ਼ਿਆਦਾ ਤੋਂ ਹੋ, ਫਿਰ ਤੁਹਾਨੂੰ ਲੋ ਇਨਕਮ ਦਾ ਪ੍ਰੂਫ ਦੇਣਾ ਪੈਂਦਾ। ਉਹਦੇ ਵਿੱਚ ਤੁਹਾਡੇ ਬੈਂਕ ਸਟੇਟਮੈਂਟਸ ਹੋ ਸਕਦੀਆਂ ਜਾਂ ਪੇ ਸਟੈਂਪਸ ਹੋ ਸਕਦੀਆਂ ਜਾਂ ਤੁਸੀਂ ਜ਼ਿਆਦਾ ਹੋ ਫਿਰ ਤੁਹਾਡੇ ਟੈਕਸ ਪੇਪਰ ਵੀ ਹੋ ਸਕਦੇ ਆ। ਸੋ ਲੋ ਇਨਕਮ ਪ੍ਰੋਫਾਈਲ ਜਿਹੜੀ ਆ ਉਹ ਚੈੱਕ ਕੀਤੀ ਜਾਂਦੀ ਹੈ।
ਦੂਸਰੇ ਕੇਸਾਂ ਦੇ ਵਿੱਚ ਕਾਫੀ ਇੱਦਾਂ ਦੇ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਲੌਂਗ ਟਰਮ ਡਿਸੇਬਿਲਿਟੀ ਹੈ ਜਾਂ ਤੁਸੀਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਆ ਈ ਆਈ ਤੇ ਜਾਂ ਕਿਸੇ ਹੋਰ ਸਰਵਿਸ ਕੈਨੇਡਾ ਦੇ ਉੱਤੇ ਨਿਰਧਾਰਤ ਹੋ, ਤੇ ਫਿਰ ਤੁਹਾਨੂੰ ਹੈਲਪ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾਂਦੀ ਆ ਤੇ ਐਪਲੀਕੇਸ਼ਨ ਅਪਰੂਵ ਕਰ ਜਾਂਦੀ ਆ। ਪਰ ਜੇ ਤੁਸੀਂ ਅੱਜ ਹੀ ਨਵੇਂ ਆਏ ਹੋ ਤਾਂ ਫਿਰ ਜਿਹੜਾ ਆ ਉਸ ਨੂੰ ਸਕਿਪ ਕਰਦੇ ਮਹੀਨਿਆਂ ਦੇ ਲਈ, ਤਾਂ ਕਿ ਤੁਸੀਂ ਜਿਹੜੇ ਆਪਣੀ ਇਨਕਮ ਜਨਰੇਟ ਕਰ ਸਕੋ ਤੇ ਤੁਹਾਡੀ ਪ੍ਰੋਫਾਈਲ ਜਿਹੜੀ ਆ ਦੁਬਾਰਾ ਤੋਂ ਇੱਕ ਵਾਰ ਚੈੱਕ ਹੁੰਦੀ ਆ ਵੀ ਤੁਸੀਂ ਲੋ ਇਨਕਮ ਦੇ ਵਿੱਚ ਹੋ ਜਾਂ ਤੁਹਾਨੂੰ ਮਦਦ ਦੀ ਲੋੜ ਨਹੀਂ ਹੈ। ਹਰ ਇੱਕ ਸ਼ਖਸ ਜਿਹਦੇ ਕੋਲ ਮੈਂਬਰਸ਼ਿਪ ਹੈ ਫੂਡ ਬੈਂਕ ਦੀ, ਉਹਨਾਂ ਦੀ ਰਸੀਪੀਐਂਟ ਦਾ ਸਟੇਟਸ ਦਿੱਤਾ ਜਾਂਦਾ ਹੈ ਤੇ ਹਰ ਇੱਕ ਛੇ ਮਹੀਨੇ ਤੋਂ ਬਾਅਦ ਜਿਹੜਾ ਆ ਉਹ ਦੁਬਾਰਾ ਤੋਂ ਇਹ ਸਾਰਾ ਚੈੱਕ ਹੁੰਦਾ ਆ, ਤਾਂ ਕਿ ਹਾਲਾਤ ਦੇਖੇ ਜਾਣ ਵੀ ਉਹਨਾਂ ਨੂੰ ਹਲੇ ਮਦਦ ਦੀ ਲੋੜ ਆ ਜਾਂ ਨਹੀਂ ਆ। ਪਰ ਮੈਂ ਇੱਥੇ ਇਹ ਗੱਲ ਜ਼ਰੂਰ ਸਪਸ਼ਟ ਕਰਦਾ ਵੀ ਜਿੰਨੇ ਵੀ ਫੂਡ ਬੈਂਕ ਦੇ ਰਸੀਪੀਐਂਟਸ ਨੇ, ਬਹੁਤੀ ਤਾਦਾਦ, ਜਿੰਨੇ ਮਰਜ਼ੀ ਆਪਾਂ ਹਾਇਰ ਪਰਸੈਂਟੇਜ ਨੂੰ ਕਹਿ ਦਈਏ, ਜਦੋਂ ਤੱਕ ਉਹਨਾਂ ਨੂੰ ਜ਼ਰੂਰਤ ਹੈ ਉਦੋਂ ਤੱਕ ਹੀ ਉਹ ਜਿਹੜੀ ਸਰਵਿਸਿਜ਼ ਲੈਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਆ ਉਹ ਆਤਮ ਨਿਰਭਰ ਹੋ ਕੇ ਤੇ ਆਪਣੇ ਆਪ ਜਿਹੜਾ ਆਪਣਾ ਗੁਜ਼ਾਰਾ।
ਜੀ, ਜਦੋਂ ਤੁਸੀਂ ਲੋ ਇਨਕਮ ਦਾ ਜ਼ਿਕਰ ਕਰਦੇ ਹੈਗੇ ਹੋ, ਲੋ ਇਨਕਮ ਕਿੰਨੀ ਕੁ ਮੰਨੀ ਜਾਂਦੀ ਹੈ ਜਿਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਇਹ ਬੈਨੀਫਿਟਸ ਦਿੱਤੇ ਜਾਂਦੇ ਨੇ ਤੇ ਕਿੰਨੀ ਵਾਰ ਹਫਤੇ ਦੇ ਵਿੱਚ ਤੁਸੀਂ ਉਹਨਾਂ ਨੂੰ ਸਮਾਨ ਦਿੰਦੇ ਹੋ?
ਕੈਨੇਡੀਅਨ ਫੂਡ ਬੈਂਕਸ ਦੇ ਵਿੱਚ, ਸਪੈਸ਼ਲੀ B C ਦੇ ਵਿੱਚ, ਇੱਕੀ ਸੌ ਪੰਜਾਹ ਜਿਹੜਾ ਹੈ, ਇੱਕੀ ਸੌ ਪੰਜਾਹ ਡਾਲਰ ਜੇ ਤੁਸੀਂ ਸਿੰਗਲ ਹੋ ਤੇ ਤੁਸੀਂ ਲੋ ਇਨਕਮ ਦੇ ਵਿੱਚ ਆਉਂਦੇ ਹੋ, ਤੇ ਜੇ ਤੁਸੀਂ ਫੈਮਿਲੀ ਦੇ ਨਾਲ ਹੋ ਤਾਂ ਓਵਰਆਲ ਇਨਕਮ ਜਿਹੜੀ ਤੁਹਾਡੀ ਚੁਤਾਲੀ ਸੌ ਡਾਲਰ ਜਿਹੜੀ ਆ ਉਹ ਲੋ ਇਨਕਮ ਦੇ ਵਿੱਚ ਆਉਂਦੀ ਹੈ। ਜੇ ਤੁਸੀਂ ਉਸ ਤੋਂ ਅਬਵ ਹੋ ਤਾਂ ਫਿਰ ਤੁਸੀਂ ਲੋ ਦੇ ਵਿੱਚ ਨਹੀਂ ਆਉਂਦੇ। ਬਟ ਫਿਰ ਵੀ ਜੇ ਤੁਹਾਡੇ ਸਰਕਮਸਟੈਂਸਿਸ ਚੇਂਜ ਹੋ ਗਏ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਜੀ, ਜਿੱਦਾਂ ਮੈਂ ਕਿਹਾ ਵੀ ਫੁੱਲ ਟਾਈਮ ਵਰਕਰ ਵੀ ਜਿਹੜੇ ਆ ਫੂਡ ਬੈਂਕ ਦੀ ਹੈਲਪ ਲੈ ਰਹੇ ਆ, ਕਿਉਂਕਿ ਹਾਈ ਇੰਟਰਸਟ ਰੇਟ ਜਾਂ ਕੁਝ ਹੋਰ ਕਾਰਨਾਂ ਕਰਕੇ ਜਦੋਂ ਪੇਮੈਂਟਸ ਬਜਟ ਖਰਾਬ ਹੋ ਗਏ ਨੇ, ਤੇ ਫਿਰ ਜਿਹੜੀ ਹੈ ਜੀ ਉਹਨਾਂ ਨੂੰ ਮਜਬੂਰਨ ਫੂਡ ਬੈਂਕ ਆਉਣਾ ਪੈਂਦਾ ਤੇ ਅਸੀਂ ਕੰਡੀਸ਼ਨਲ ਤਿੰਨ ਮਹੀਨੇ ਦੀ ਅਪਰੂਵਲ ਦਿੰਦੇ ਆ based on the proof of the evidence ਜਿਹੜੇ ਉਹ ਸਾਨੂੰ।
ਜੀ, ਤੇ ਹਫਤੇ ਦੇ ਵਿੱਚ ਵਿੱਚ ਇੱਕ ਵਾਰੀ ਮਹੀਨੇ 'ਚ ਤੁਸੀਂ ਇਹਨਾਂ ਨੂੰ ਸਮਾਨ ਦਿੰਦੇ ਹੋ ਜਾਂ ਹਰ ਹਫਤੇ ਕੁਝ ਨਾ ਕੁਝ ਦਿੱਤਾ ਜਾਂਦਾ ਹੈ?
ਲਾਸਟ ਈਅਰ ਤੱਕ ਅਸੀਂ ਇਹ ਕਰਦੇ ਸੀ ਵੀ ਬਾਈ ਵੀਕਲੀ ਆਪਾਂ ਫੂਡ ਦਾ ਜਿਹੜਾ ਪੈਕੇਜ ਦਿੰਦੇ ਸੀ, ਗਰੋਸਰੀ ਪੈਕੇਜ, ਪਰ ਕਿਉਂਕਿ ਨੰਬਰਸ ਨਿਰੰਤਰ ਵਧ ਰਹੇ ਸੀ ਤੇ ਸਾਡੇ ਕੋਲ ਵੀ ਕਾਫੀ ਪ੍ਰੈਸ਼ਰ ਆ, ਤਿੰਨ ਸੌ ਤੋਂ ਲੈ ਕੇ ਚਾਰ ਸੌ ਮੈਂਬਰਸ ਨੂੰ ਅਸੀਂ ਰੋਜ਼ ਇੰਨਾ ਸਰਵ ਨਹੀਂ ਕਰ ਸਕਦੇ। ਹਾਲਾਂਕਿ food bank, Guru Nanak food bank ਹੀ ਇਕੱਲਾ ਫੂਡ ਬੈਂਕ ਹੈ ਕੈਨੇਡਾ ਦੇ ਵਿੱਚ ਜਿਹੜਾ ਸੱਤੋਂ ਦਿਨ ਖੁੱਲ੍ਹਦਾ ਹੈ ਜੀ ਕਿਸੇ ਵੀ ਦਿਨ, ਤੇ ਅਸੀਂ ਇਹਨੂੰ ਫਿਰ ਚੇਂਜ ਕਰਕੇ ਵਨਸ ਇਨ ਅ ਮੰਥ ਕਰ ਦਿੱਤਾ। ਸੋ ਮੀਨਸ ਵੀ ਤੁਹਾਨੂੰ ਜਿਹੜਾ ਮੇਨ ਫੂਡ ਪੈਕੇਜ ਹੈ, ਤੁਹਾਡਾ ਗਰੋਸਰੀ ਪੈਕੇਜ ਹੈ, ਉਹ ਤੁਹਾਨੂੰ ਮਹੀਨੇ 'ਚ ਇੱਕ ਵਾਰ ਦਿੱਤਾ ਜਾਂਦਾ ਹੈ, ਬਟ ਜਿਹੜੇ ਪ੍ਰੋਡਿਊਸ ਨੇ, ਜਿਹੜੀ ਸਬਜ਼ੀਆਂ ਜਾਂ ਫਰੈਸ਼ ਫਲ ਨੇ, ਉਹ ਤੁਹਾਨੂੰ ਹਰ ਵੀਕ ਜਿਹੜੇ ਆ।
ਜੀ, ਅ, ਗੱਲਬਾਤ ਚੱਲ ਰਹੀ ਜੀ ਨੀਰਜ ਵਾਲੀਆ ਜੀ ਨਾਲ, ਜਿਹੜੇ ਸਾਡੇ ਮਹਿਮਾਨ ਨੇ, ਜਨਰਲ ਸੈਕਟਰੀ ਨੇ ਗੁਰੂ ਨਾਨਕ ਫੂਡ ਬੈਂਕ ਦੇ। ਇਹ ਅਲਾਰਮਿੰਗ ਸਿਚੁਏਸ਼ਨ ਜੋ ਡਿਵੈਲਪ ਹੋ ਰਹੀ ਜੀ, ਉਸ ਸੰਬੰਧ ਵਿੱਚ ਸਾਨੂੰ ਇਹ ਦੱਸ ਰਹੇ ਨੇ ਕਿ ਗੁਰੂ ਨਾਨਕ ਫੂਡ ਬੈਂਕ ਕਿਸ ਤਰੀਕੇ ਨਾਲ ਇਹ ਸਭ ਕੁਝ ਸਪੋਰਟ ਕਰ ਰਿਹਾ ਹੈ। ਇਸ ਤੋਂ ਪਹਿਲਾਂ ਕਿ ਹੋਰ ਗੱਲਬਾਤ ਕਰੀਏ, ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਬਸੰਤ ਮੋਟਰਸ ਦੇ ਸਹਿਯੋਗ ਦੇ ਨਾਲ। ਅ, ਬਸੰਤ ਮੋਟਰਸ ਸਥਿਤ ਹੈ ਜੀ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ ਸਰੀ ਦੇ ਉੱਤੇ ਤੇ ਬਹੁਤ ਵੱਡਾ ਸ਼ੋਰੂਮ ਇਹਨਾਂ ਦਾ। ਹਰ ਕਿਸਮ ਦੀ ਗੱਡੀ ਤੁਸੀਂ ਇੱਥੇ ਜਾ ਕੇ ਲੈ ਸਕਦੇ ਹੋ। ਹੋਰ ਜਾਣਕਾਰੀ ਲਈ ਕਾਲ ਕਰ ਸਕਦੇ ਹੋ ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ ਅੱਠ ਜ਼ੀਰੋ। ਸਾਡੇ ਅਗਲੇ ਸਹਿਯੋਗੀ ਹਨ ਭਰਤ ਜੁਐਲਰਸ। ਜੁਐਲਰੀ ਜੇਕਰ ਕਿਸੇ ਕਿਸਮ ਦੀ ਵੀ ਤੁਸੀਂ ਲੈਣੀ ਹੈ ਤਾਂ ਇਹਨਾਂ ਕੋਲ ਜਾਓ, ਅ, ਹਰ ਕਿਸਮ ਦੇ ਲੇਟੈਸਟ ਡਿਜ਼ਾਈਨਸ ਤੁਹਾਨੂੰ ਇੱਥੇ ਮਿਲਣਗੇ। Unit number ਇੱਕ ਇੱਕ ਪੰਜ ਅੱਠ ਇੱਕ ਦੋ ਜ਼ੀਰੋ, ਇੱਕ ਸੌ ਅਠਾਈ ਸਟਰੀਟ ਸਰੀ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ। ਤੇ ਨਾਲ ਹੀ ਜੇਕਰ ਤੁਹਾਨੂੰ ਐਜ਼ ਅ ਕੈਨੇਡੀਅਨ ਅਮਰੀਕਾ ਜਾਣ ਤੋਂ ਕਿਸੇ ਵਜ੍ਹਾ ਕਾਰਨ ਰੋਕਿਆ ਜਾ ਰਿਹਾ ਹੈ ਤਾਂ ਅੱਜ ਤੁਸੀਂ ਕ੍ਰਾਸ ਨਹੀਂ ਕਰ ਸਕ ਰਹੇ ਬਾਰਡਰ, ਤੁਹਾਡੀ ਮਦਦ ਕਰ ਸਕਦੇ ਨੇ ਯੂਐਸ ਐਂਟਰੀ ਵੇਵਰ ਸਰਵਿਸਿਜ਼। ਇਹਨਾਂ ਦਾ ਦਫ਼ਤਰ ਹੈ ਸੱਤ ਇੱਕ ਛੇ ਚਾਰ ਇੱਕ ਸੌ ਅਠਾਈ ਸਟਰੀਟ ਸਰੀ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਛੇ ਦੋ ਇਕਾਸੀ ਚਾਲੀ। ਕੈਨ ਸਕਾਟ ਤੁਹਾਡੀ ਮਦਦ ਕਰ ਸਕਦੇ ਨੇ ਤੇ ਤੁਹਾਨੂੰ ਕਿਸੇ ਵੀ ਵਜ੍ਹਾ ਕਾਰਨ ਜੇਕਰ ਰੋਕਿਆ ਜਾ ਰਿਹਾ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਅੱਜ ਦਾ ਬੜਾ ਗੰਭੀਰ ਵਿਸ਼ਾ ਹੈ ਕਿ ਕੈਨੇਡੀਅਨਸ ਦੀ ਨਿਰਭਰਤਾ ਫੂਡ ਬੈਂਕਸ ਤੇ ਵੱਧਦੀ ਜਾ ਰਹੀ ਹੈ ਤੇ ਇਕੱਲਾ ਗੁਰੂ ਨਾਨਕ ਫੂਡ ਬੈਂਕ ਹੀ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ ਇਹ ਪੂਰੇ ਵੈਸਟਰਨ ਕੈਨੇਡਾ ਦੇ ਵਿੱਚ। ਅਤੇ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਸ਼ੁਰੂਆਤ ਤਾਂ ਹੋਈ ਸੀ ਸਿਰਫ ਉਨੱਤੀ ਸੌ ਲੋਕਾਂ ਨਾਲ, ਲੇਕਿਨ ਹੁਣ ਇਹ ਸੰਖਿਆ ਉੱਨੀ ਹਜ਼ਾਰ ਤੱਕ ਪਹੁੰਚ ਚੁੱਕੀ ਹੈਗੀ ਹੈ। ਸੋ ਕੀ ਇਹਨਾਂ ਨੂੰ ਕੋਈ ਸਰਕਾਰੀ ਸਪੋਰਟ ਮਿਲ ਰਹੀ ਹੈ? ਕਿਸ ਤਰੀਕੇ ਨਾਲ ਇਹ ਸਾਰਾ ਕੁਝ ਮੈਨੇਜ ਕਰ ਰਹੇ ਨੇ? ਆਓ ਇਸ ਬਾਰੇ ਵੀ ਕੁਝ ਹੋਰ ਜਾਣਕਾਰੀ ਲੈਂਦੇ ਹਾਂ ਨੀਰਜ ਵਾਲੀਆ ਜੀ ਤੋਂ। ਸੋ ਨੀਰਜ ਜੀ, ਅ, ਕੀ ਸਰਕਾਰੀ ਫੰਡਿੰਗ ਆਉਂਦੀ ਹੈ ਜਿਹਦੇ ਨਾਲ ਕਿ ਤੁਸੀਂ ਸਾਰਾ ਸਮਾਨ ਖਰੀਦਦੇ ਹੋ ਤੇ ਫਿਰ ਇਹ ਫਰਦਰ ਅੱਗੇ ਦਿੰਦੇ ਹੈਗੇ ਹੋ?
ਅ, ਜੀ ਨਹੀਂ, ਸੋ ਫਾਰ ਗੁਰੂ ਨਾਨਕ ਫੂਡ ਬੈਂਕ ਨੂੰ ਕੋਈ ਵੀ ਕਿਸੇ ਤਰੀਕੇ ਦੀ ਮਦਦ ਸਰਕਾਰ ਵੱਲੋਂ ਜਾਂ ਸਰਕਾਰ ਵੀ, ਮਤਲਬ ਆਪਾਂ ਪ੍ਰੋਵਿੰਸ਼ੀਅਲ ਜਾਂ ਫੈਡਰਲ ਦੋਨੋਂ ਦੀ ਗੱਲ ਕਰ ਰਹੇ ਹਾਂ, ਕੋਈ ਐਦਾਂ ਦੀ ਅ, ਮਦਦ ਨਹੀਂ ਦਿੱਤੀ ਜਾਂਦੀ। ਅ, ਇਸ ਤੇ ਮਦਦ ਦੇ ਲਈ ਕੁਝ ਐਲੀਜੀਬਿਲਟੀਜ਼ ਨੇ ਜੀ, ਉਹ ਫੂਡ ਬੈਂਕ ਬੀਸੀ ਸੰਸਥਾ ਜਿਹੜੀ ਹੈਗੀ ਆ ਉਹ ਅ, ਜ਼ਿੰਮੇਵਾਰ ਆ, ਫਿਰ ਉਹ ਡਿਸਾਈਡ ਕਰਦੀ ਹੈ ਵੀ ਕਿਹੜੀ ਸੰਸਥਾ ਨੂੰ ਜਿਹੜਾ ਆ ਉਹ ਅ, ਮਦਦ ਦਿੱਤੀ ਜਾਵੇ।
ਰਾਈਟ, ਪਰ ਇੱਥੇ ਅ, ਜੀ ਪਰ ਇੱਥੇ ਇੱਕ ਗੱਲ ਜੀ ਸਾਹਮਣੇ ਆਈ, ਪਿਛਲੇ ਸਮੇਂ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਸੀਂ ਫੂਡ ਬੈਂਕਸ ਦੇ ਮੈਂਬਰ ਨਹੀਂ ਬਣੇ। ਅ, ਕਿਉਂ ਨਹੀਂ ਤੁਸੀਂ ਬਣਨਾ ਚਾਹ ਰਹੇ ਫੂਡ ਬੈਂਕ ਦੇ ਮੈਂਬਰ?
ਜੀ, ਅਸੀਂ ਤਾਂ ਅ, ਬਿਲਕੁਲ ਅਸੀਂ ਤਾਂ ਬਣਨਾ ਚਾਹੁੰਦੇ ਹਾਂ ਜੀ ਫੂਡ ਬੈਂਕ ਦੇ ਮੈਂਬਰ। ਪਿਛਲੇ ਇੱਕ ਸਾਲ ਤੋਂ ਅਸੀਂ ਜਿਹੜੀ ਆ ਰਿਕੁਐਸਟ ਆਪਣੀ ਭੇਜੀ ਆ ਨੂੰ, ਅ, ਜਿਹਦਾ ਕੋਈ ਸਾਨੂੰ ਢੁਕਵਾਂ ਨਹੀਂ ਮਿਲਿਆ ਆ। ਅ, ਸੋ ਮਤਲਬ ਉਹ ਡਿਨਾਈ ਹੋਈ ਆ। ਅ, ਤੇ ਜਦੋਂ ਸਾਨੂੰ ਮੈਂਬਰਸ਼ਿਪ ਮਿਲ ਜਾਊਗੀ, ਫਿਰ ਜਿਹੜੀ ਆ ਐਲੀਜੀਬਿਲਟੀ ਸਰਕਾਰੀ ਫੰਡਿੰਗ ਦੀ ਉਹ ਹੋ ਜਾਏਗੀ। ਹਾਲਾਂਕਿ ਅਸੀਂ ਇਸ ਮਾਮਲੇ ਦੇ ਵਿੱਚ ਡਾਇਰੈਕਟ ਤੱਕ ਵੀ ਅਪਰੋਚ ਕੀਤੀਆਂ ਆ, ਪਰ ਹਰ ਕੋਈ ਜਿਹੜਾ ਆ ਉਹ ਸਾਫ਼ ਤੌਰ ਤੇ ਅ, ਕੰਨੀ ਕਤਰਾਉਂਦਾ ਦਿਖ ਰਿਹਾ ਜੀ। ਅ, ਗੁਰੂ ਨਾਨਕ ਫੂਡ ਬੈਂਕ ਨੂੰ ਅ, ਪਿਛਲੇ ਕੁਝ ਸਮੇਂ ਦੇ ਵਿੱਚ ਯੂਜ਼ ਕੀਤਾ ਗਿਆ ਆ ਫੋਟੋਗ੍ਰਾਫੀ ਦੇ ਲਈ ਜਾਂ।
ਵੱਲੋਂ, ਪਰ ਜਿਹੜੀਆਂ ਅਨਾਉਂਸਮੈਂਟਸ ਨੇ ਉਹ ਗੁਰੂ ਨਾਨਕ ਫੂਡ ਬੈਂਕ ਲਈ ਕਦੇ ਵੀ ਨਹੀਂ ਹੋਈਆਂ। ਇਹ ਸੌ ਪਰਸੈਂਟ ਜਿਹੜਾ ਆ ਕਮਿਊਨਿਟੀ ਦੀ ਡੋਨੇਸ਼ਨਸ ਦੇ ਨਾਲ ਜੀ ਜਿਹੜਾ ਚੱਲ ਰਿਹਾ ਆ। ਉਹਦੇ ਵਿੱਚ ਛੋਟੀ ਡੋਨੇਸ਼ਨਸ ਤੋਂ ਲੈ ਕੇ ਵੱਡੀ ਡੋਨੇਸ਼ਨ ਤੱਕ, ਬਿਜ਼ਨਸ ਪਰਸਨ, ਸਿੰਗਲ ਘਰ ਜਿਹੜਾ ਆ ਉਹ ਸਹਿਯੋਗ ਜਿਹੜਾ ਸਰੀ, ਡੈਲਟਾ, ਵੈਨਕੂਵਰ ਲੱਗਦੇ ਸਾਰੇ ਏਰੀਆ ਦੇ ਵਿੱਚੋਂ ਸਾਨੂੰ ਮਿਲਦਾ ਵੱਲੋਂ ਜਿਹੜਾ ਆ।
ਹੂੰ ਹੂੰ ਸੋ ਨੀਰਜ ਜੀ, ਇਹ ਤਾਂ ਬੜਾ ਇੱਕ ਚੈਲੰਜਿੰਗ ਟਾਸਕ ਹੈ ਕਿ ਉੱਨੀ ਹਜ਼ਾਰ ਲੋਕਾਂ ਨੂੰ ਹਰ ਮਹੀਨੇ ਫੀਡ ਕਰਨਾ ਅਤੇ ਉਹ ਵੀ ਗਵਰਨਮੈਂਟ ਦੀ ਸਪੋਰਟ ਤੋਂ ਬਗੈਰ, ਤੇ ਇਹ ਫੂਡ ਬੈਂਕਸ ਜਿਹੜੇ ਨੇ ਇਹ ਅੜਿੱਕਾ ਪਾ ਰਹੇ ਨੇ, ਤੁਹਾਨੂੰ ਉਸ ਦਾ ਮੈਂਬਰ ਨਹੀਂ ਬਣਾ ਰਹੇ। ਪਰ ਅ, ਇਸ ਵਾਸਤੇ ਡੈਫੀਨਿਟਲੀ ਜਿੱਥੇ ਕੈਨੇਡਾ ਭਰ ਵਿੱਚ ਫੂਡ ਬੈਂਕਸ ਹੈਗੇ ਨੇ ਜਿਹੜੇ ਕਿ ਹਫਤੇ ਦੇ ਸੱਤੋਂ ਦਿਨ ਵੀ ਨਹੀਂ ਖੁੱਲ੍ਹਦੇ, ਜੇ ਉਹਨਾਂ ਨੂੰ ਅ, ਰਾਹਤ ਦਿੱਤੀ ਜਾ ਰਹੀ ਹੈ ਤਾਂ ਫਿਰ why not Guru Nanak Food Bank? ਬਹਰਹਾਲ, ਇਸ ਬਾਰੇ ਅ, ਇਹ ਜਿਹੜਾ ਤੁਹਾਡੀ ਵਾਰਤਾਲਾਪ ਇਹ ਚੱਲ ਰਹੀ ਹੈ ਤੇ ਆਸ ਕਰਦੇ ਹਾਂ ਕਿ ਛੇਤੀ ਹੀ ਅ, ਤੁਹਾਨੂੰ ਮੈਂਬਰ ਬਣਾਇਆ ਜਾਏਗਾ ਤਾਂ ਕਿ ਸਪੋਰਟ ਮਿਲ ਸਕੇ ਤੇ ਹੋਰ ਲੋਕਾਂ ਦੀ ਮਦਦ ਕੀਤੀ ਜਾ ਸਕੇ। ਬਟ ਹੁਣ ਇਹ ਬੜਾ ਵੱਡਾ ਇੱਕ ਚੈਲੰਜ ਹੈਗਾ ਹੈ, ਉੱਨੀ ਹਜ਼ਾਰ ਲੋਕਾਂ ਨੂੰ ਫੀਡ ਕਰਨਾ, it's not an easy task. So ਕਿਵੇਂ ਇਹ ਤੁਸੀਂ ਚੈਲੰਜਸ ਨੂੰ ਸਰਪਾਸ ਕਰ ਰਹੇ ਹੋ? ਤੁਸੀਂ ਦੱਸਿਆ ਕਿ ਸਿਰਫ ਇੰਡੀਵਿਜੂਅਲਸ ਜਾਂ ਬਿਜ਼ਨੈਸਸ ਦੇ ਸਹਿਯੋਗ ਦੇ ਨਾਲ ਇਹ ਕੰਮ ਚੱਲ ਰਿਹਾ ਹੈ, ਪਰ ਕੀ ਮੇਨ ਸਟ੍ਰੀਮ ਕਮਿਊਨਿਟੀ ਤੋਂ ਵੀ ਕੁਝ ਬਿਜ਼ਨੈਸਸ ਸਪੋਰਟ ਕਰ ਰਹੇ ਨੇ ਜਾਂ ਜ਼ਿਆਦਾਤਰ ਅ, ਲੋਕ ਜਿਹੜੇ ਨੇ ਆਪਣੀ ਹੀ ਕਮਿਊਨਿਟੀ ਦੇ ਹੈਗੇ ਨੇ, ਸਾਊਥ ਏਸ਼ੀਅਨ ਭਾਈਚਾਰੇ ਨਾਲ ਸੰਬੰਧਿਤ ਨੇ, ਜੋ ਆ ਕੇ ਗੁਰੂ ਨਾਨਕ ਫੂਡ ਬੈਂਕ ਨੂੰ ਸਪੋਰਟ ਕਰ ਰਹੇ ਨੇ?
ਅ, ਜੀ ਨਹੀਂ, ਅ, ਬਿਲਕੁਲ ਮੇਨ ਸਟ੍ਰੀਮ ਕਮਿਊਨਿਟੀ ਤੋਂ ਵੀ ਕਾਫੀ ਮਿਲਦਾ ਆ, ਦੂਜੀਆਂ ਸੰਸਥਾਵਾਂ ਤੋਂ ਵੀ ਕਾਫੀ ਅ, ਜਿਹੜਾ ਸਹਿਯੋਗ ਮਿਲਦਾ ਆ। ਅਮ, ਉਹਦੇ ਵਿੱਚ ਕੁਝ ਕ੍ਰੈਡਿਟ ਯੂਨੀਅਨਸ ਨੇ, ਈਵਨ ਦੋ ਕੁਝ ਚਰਚ ਨੇ ਜੀ ਜਿਹੜੇ ਅ, ਸਾਨੂੰ ਮਦਦ ਕਰਦੇ ਨੇ। ਵਿਕਟੋਰੀਆ ਤੋਂ ਵੀ ਨੇ, ਈਵਨ ਕੈਲਗਰੀ ਤੱਕ ਦੇ ਜਿਹੜੇ ਚਰਚ ਨੇ ਉਹਨਾਂ ਨੇ ਗੁਰੂ ਨਾਨਕ ਫੂਡ ਬੈਂਕ ਨੂੰ ਮਦਦ ਭੇਜੀ ਆ। ਅ, ਅਮਰੀਕਾ ਤੋਂ ਵੀ ਇੱਕ ਦੋ ਸੰਸਥਾ ਨੇ ਜਿਨ੍ਹਾਂ ਨੇ ਸਾਨੂੰ ਹਾਲ ਹੀ ਦੇ ਵਿੱਚ ਕੁਝ ਡੋਨੇਸ਼ਨਸ ਜਿਹੜੀਆਂ ਭੇਜੀਆਂ ਆ। ਸੋ ਇਹ ਮਿਕਸ ਕਮਿਊਨਿਟੀ ਦੇ ਵੱਲੋਂ ਆ। ਡੈਲਟਾ ਦੇ ਵਿੱਚ ਸਾਡੇ ਕੋਲੇ ਨਿਰੰਤਰ ਰੋਜ਼ ਜਿਹੜੇ ਨੇ ਵਾਕ ਇਨ ਦੇ ਤੌਰ ਦੇ ਉੱਤੇ ਮੇਨ ਸਟ੍ਰੀਮ ਭਾਈਚਾਰੇ ਚੋਂ ਆ ਕੇ ਸਾਨੂੰ ਡੋਨੇਸ਼ਨ ਦੇ ਕੇ ਜਾਂਦੇ ਆ। ਅ, ਦੇਖੋ, ਫੂਡ ਬੈਂਕ ਦੇ ਵਿੱਚ ਜਦੋਂ ਆਪਾਂ ਸਾਡੇ ਕੋਲ ਰਜਿਸਟਰਡ ਜਿਹੜੇ ਰਸੀਪੀਐਂਟਸ ਨੇ ਉਹ ਤੀਹ ਹਜ਼ਾਰ ਨੇ, ਪਰ ਕਿਸੇ ਕਾਰਨਾਂ ਕਰਕੇ ਸਾਰੇ ਨਹੀਂ। ਸੋ ਲਾਸਟ ਮੰਥ ਦੇ ਜਿਹੜਾ ਮੈਂ ਤੁਹਾਨੂੰ ਆਂਕੜਾ ਜਿਹੜਾ ਅ, ਦੱਸ ਰਿਹਾ ਹਾਂ, ਉੱਨੀ ਹਜ਼ਾਰ ਕੁਛ ਜਿਹੜੇ ਅਸੀਂ ਰਸੀਪੀਐਂਟਸ ਨੂੰ ਸਰਵ ਕੀਤਾ। ਪਰ ਫੂਡ ਬੈਂਕ ਨੂੰ ਤਿਆਰੀ ਜਿਹੜੀ ਹੈ ਨਾ ਜੀ, ਕਮਰ ਕਸ, ਉਹ ਤੀਹ ਹਜ਼ਾਰ ਲਈ ਕਰਨਾ ਪੈਂਦਾ ਹਰ ਮਹੀਨੇ। You never ਨੋ, ਜੇ ਸਾਰੇ ਸ਼ੋਅ ਅਪ ਹੋ ਜਾਣ ਤੇ ਤੁਸੀਂ ਕਿਸੇ ਨੂੰ
ਓਕੇ, ਸੋ ਤੀਹ ਹਜ਼ਾਰ ਲੋਕਾਂ ਨੇ ਰਜਿਸਟਰ ਕੀਤਾ ਹੋਇਆ, ਉਹਦੇ ਚੋਂ ਉੱਨੀ ਹਜ਼ਾਰ ਦੇ ਕਰੀਬ ਹਰ ਮਹੀਨੇ ਤੁਸੀਂ ਸਰਵ ਕਰ ਰਹੇ ਹੋ। ਬਟ ਐਜ਼ you said ਕਿ ਰਜਿਸਟ੍ਰੇਸ਼ਨ ਜਿੰਨੀ ਇੰਨੇ ਲੋਕਾਂ ਦੀ ਹੋਈ ਹੈਗੀ ਏ ਤੇ ਅ, ਜੇ ਉਹ ਆ ਜਾਣ ਤਾਂ ਤੁਹਾਨੂੰ ਰੈਡੀ ਹੋਣਾ ਪਏਗਾ। ਸੋ ਕੀ ਚੈਲੰਜਸ ਜਿਹੜੇ ਨੇ ਮੇਜਰ ਇਸ ਸਮੇਂ ਆ ਰਹੇ ਨੇ ਜੀ, ਜਿਨ੍ਹਾਂ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ?
ਦੇਖੋ, ਸਾਨੂੰ ਸਭ ਤੋਂ ਵੱਡਾ ਤਾਂ ਅ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਨੰਬਰਸ ਦੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ, ਉੱਨੀ ਹਜ਼ਾਰ, ਤੀਹ ਹਜ਼ਾਰ ਦੀ, ਅ, ਕੋਈ ਵੀ ਇੱਕ ਜਿਹੜਾ ਪ੍ਰੋਫੈਸ਼ਨਲ ਬੰਦਾ ਹੈ ਜਾਂ ਬੜੀ ਛੇਤੀ ਅ, ਸਮਝਣ ਵਾਲਾ ਬੰਦਾ, ਉਹ ਸਮਝ ਜਾਏਗਾ ਵੀ ਇਹਦੇ ਪਿੱਛੇ ਕਾਰਨ ਕੀ ਹੈ, ਉਹ ਤੀਹ ਹਜ਼ਾਰ ਬੰਦਾ ਕਿਉਂ ਫੂਡ ਬੈਂਕਾਂ ਵੱਲ ਨੂੰ ਆ ਰਿਹਾ। ਸਭ ਤੋਂ ਵੱਡਾ ਚੈਲੰਜ ਹੈ ਵੀ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਜਾਂ ਉਹ ਕੰਮ ਤੋਂ ਲੇ ਆਫ ਹੋ ਗਏ ਨੇ, ਕੰਮ ਤੋਂ ਹਟਾ ਦਿੱਤੇ ਗਏ ਨੇ। ਸੋ ਫੂਡ ਬੈਂਕਾਂ ਦੀ ਇਹ ਮੇਰੇ ਖਿਆਲ ਦੇ ਨਾਲ ਇਹ ਇੱਕ ਮੁੱਢਲੀ ਇੱਕ ਫਾਊਂਡੇਸ਼ਨ ਹੋਣਾ ਚਾਹੀਦਾ ਹੈ ਵੀ ਤੁਸੀਂ ਉਹਨਾਂ ਨੂੰ ਕੋਈ ਨਾ ਕੋਈ ਰਿਸੋਰਸ ਕਰਕੇ ਉਹਨਾਂ ਨੂੰ ਜੌਬ ਦੇ ਉੱਤੇ ਵਾਪਸ ਜ਼ਰੂਰ ਭੇਜੋ, ਤਾਂ ਕਿ ਇੱਕ ਪਰਮਾਨੈਂਟ ਸੋਲਿਊਸ਼ਨ ਬਣ ਸਕੇ, ਨਾ ਕਿ ਉਨੱਤੀ ਹਜ਼ਾਰ ਤੱਕ ਦਾ ਬੈਂਕ ਦਾ ਹੋ ਜੇ। ਇਹ ਜੀ ਸੱਤ ਕੰਟਰੀਆਂ ਦੇ ਲਈ ਕੋਈ ਚੰਗੀ ਗੱਲ ਨਹੀਂ ਹੈ। ਅਸੀਂ ਇਹਦੇ ਵਿੱਚ ਜੀ ਇਹ ਕੰਮ ਕੀਤਾ ਆ, ਅਸੀਂ ਜੋਬ ਪੋਰਟਲ ਕੀਤਾ ਆ ਜਿਹਦੇ ਵਿੱਚ ਤੁਸੀਂ ਫ੍ਰੀ ਆਫ ਕੋਸਟ ਆਪਣੀ ਜੇ ਤੁਹਾਨੂੰ ਰਿਕੁਆਇਰਮੈਂਟ ਹੈ, EMPLOYEE ਤੁਸੀਂ ਲੱਭ ਰਹੇ ਹੋ, ਉੱਥੇ ਪੋਸਟ ਕਰ ਸਕਦੇ ਹੋ, ਕਿਉਂਕਿ ਫੂਡ ਬੈਂਕਾਂ ਦੇ ਕੋਲੇ ਵੱਡਾ ਸੰਖਿਆ ਦੇ ਵਿੱਚ ਇੱਕ ਆਂਕੜਾ ਪਿਆ ਹੈ। ਜਿਹੜੇ ਪ੍ਰੋਫੈਸ਼ਨਲ ਨੇ, ਜਿਨ੍ਹਾਂ ਨੂੰ ਕੰਮ ਦੀ ਲੋੜ ਆ, ਉਹਨਾਂ ਨੂੰ ਕਨੈਕਟ ਕਰਕੇ ਦੁਬਾਰਾ ਕੰਮ ਤੇ ਜਾ ਸਕਦਾ ਆ, ਜਿਹਦੇ ਨਾਲ ਇੱਕ ਅਸੀਂ ਜੋਬ ਪੋਰਟਲ ਜਿਹੜਾ ਹੈ ਲਾਂਚ ਕਰਨ ਜਾ ਰਹੇ ਹਾਂ। ਸਾਡਾ ਇਹ ਇੱਕ ਸਟੈਪ ਹੈ ਤਾਂ ਕਿ ਫੂਡ ਬੈਂਕਸ ਨੂੰ ਮਦਦ ਮਿਲ ਸਕੇ। ਗੁਰੂ ਨਾਨਕ ਫੂਡ ਬੈਂਕ ਨੂੰ ਸਪੈਸ਼ਲੀ ਉਹਦੇ ਨਾਲ ਵੱਡੀ ਮਦਦ ਮਿਲੇਗੀ, ਜਦੋਂ ਤਕਰੀਬਨ ਸਤੱਤਰ ਸੌ ਦੇ ਕਰੀਬ ਬੰਦੇ ਨੇ ਜਿਹੜੇ ਇਸ ਟਾਈਮ ਜੋਬ ਲੱਭ ਰਹੇ ਨੇ, ਜਿਹੜੇ ਸਾਡੇ ਕੋਲ ਉੱਨੀ ਹਜ਼ਾਰ ਦਾ ਮੈਂ ਤੁਹਾਨੂੰ ਆਂਕੜਾ ਜਦੋਂ ਦੱਸ ਰਿਹਾ ਜੀ। ਸੋ ਉਹਦੇ 'ਚ ਅਸੀਂ ਸਤੱਤਰ ਸੌ ਦੇ ਵਿੱਚੋਂ ਅਸੀਂ ਤੀਹ ਪਰਸੈਂਟ ਚਾਲੀ ਪਰਸੈਂਟ ਨੂੰ ਵੀ ਬੈਕ ਟੂ ਵਰਕ ਭੇਜਾਂਗੇ। ਇੱਕ ਤਾਂ ਇਕੋਨਮੀ ਜਿਹੜੀ ਸਾਡੀ ਬੂਸਟ ਹੋਏਗੀ, ਦੂਜਾ ਨਾਲ ਦੀ ਨਾਲ ਜਿਹੜਾ ਹੈ ਫੂਡ ਬੈਂਕ ਤੋਂ ਥੋੜ੍ਹਾ ਭਾਰ ਜਿਹੜਾ ਹੈ ਉਹ ਘੱਟ ਜਾਏਗਾ। ਬਾਕੀ ਅਸੀਂ ਹਰ ਸਾਲ ਫੂਡ ਡਰਾਈਵ ਕਰਦੇ ਹਾਂ ਜੀ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਅਸੀਂ ਮੈਗਾ ਫੂਡ ਡਰਾਈਵ ਕੀਤੀ ਸੀ, ਅਸੀਂ ਤਕਰੀਬਨ ਇੱਕ ਸੌ ਤਰਤਾਲੀ ਟਨ ਫੂਡ ਅੱਠ ਘੰਟੇ ਦੇ ਵਿੱਚ ਇਕੱਠਾ ਕੀਤਾ ਸੀ। ਉਹ ਇੱਕ ਆਪਣੇ ਆਪ ਦੇ ਵਿੱਚ ਰੈਕੋਰਡ ਆ। ਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਆ ਅਸੀਂ ਉਸੇ ਰੈਕੋਰਡ ਨੂੰ ਬ੍ਰੇਕ ਕੀਤਾ, ਦੋ ਸੌ ਤੇਰਾਂ ਟਨ ਅਸੀਂ ਜਿਹੜਾ ਹੈ ਫੂਡ ਇਕੱਠਾ ਕੀਤਾ ਸੀ। ਸੋ ਇਸ ਵਾਰ ਸਾਡੀ ਫਿਰ ਉਹ ਆਉਣ ਵਾਲੇ ਐਤਵਾਰ ਨੂੰ, ਜਿਹੜਾ ਕਿ ਸੱਤ ਤਰੀਕ ਆ, ਅਸੀਂ ਫੂਡ ਡਰਾਈਵ ਕਰ ਰਹੇ ਹਾਂ। ਗੁਰੂ ਨਾਨਕ ਫੂਡ ਬੈਂਕ ਦਾ ਇੱਕ ਇਹ ਵੀ ਬਹੁਤ ਵਧੀਆ ਜਿਹੜਾ ਆ ਮੈਂ ਕਹੂੰਗਾ ਵੀ ਸ਼ਲਾਘਾਯੋਗ ਕਦਮ ਆ ਵੀ ਉਹ ਹਰ ਵਾਰ ਜਿਹੜਾ ਆ ਹਰ ਮਹੀਨੇ ਜਾਂ ਕਿਸੇ ਤਰੀਕੇ ਦੇ ਨਾਲ ਵਾਰ-ਵਾਰ ਡੋਨਰਸ ਦੇ ਕੋਲ ਨਹੀਂ ਜਾਂਦਾ ਵੀ ਤੁਸੀਂ ਸਾਨੂੰ ਮਦਦ ਕਰੋ। ਇੱਕ ਸਿਨੈਰੀਓ ਫਿੱਟ ਕੀਤਾ ਹੈ ਵੀ ਅਸੀਂ ਸਾਲ ਦੇ ਵਿੱਚ ਇੱਕ ਵਾਰ ਜਿਹੜੀ ਆ ਮਦਦ ਲੈਣੀ ਆ। ਜਦੋਂ ਅਸੀਂ ਦੋ ਸੌ ਦੋ ਸੌ ਤੇਰਾਂ ਟਨ ਫੂਡ ਇਕੱਠਾ ਕਰ ਲੈਂਦੇ ਆ, ਫਿਰ ਉਹਨੂੰ ਚੈਲੰਜ ਹੁੰਦਾ ਉਹਨੂੰ ਰੱਖ ਕੇ ਉਹਨੂੰ ਸਮੇਂ ਸਿਰ ਜਿਹੜਾ ਆ ਉਹ ਰਸੀਪੀਐਂਟ ਤੱਕ ਪਹੁੰਚਾਇਆ ਜਾਵੇ। ਪਰ ਕਮਿਊਨਿਟੀ ਇੰਨੀ ਜੈਨਰਸ ਆ, ਜਿੱਥੇ ਵੀ ਅਸੀਂ ਰਿਕੁਐਸਟ ਕਰਦੇ ਆ, ਫੂਡ ਬੈਂਕ ਕਦੇ ਵੀ ਗੁਰੂ ਨਾਨਕ ਫੂਡ ਬੈਂਕ ਦੀ ਸ਼ੈਲਫ ਕਦੇ ਖਾਲੀ ਨਹੀਂ ਹੋਈ, ਨਾ ਕਦੇ ਇਹ ਗੱਲ ਆਖੀ ਗਈ ਹੈ ਵੀ ਅਸੀਂ ਰਸੀਪੀਐਂਟਸ ਬੰਦ ਕਰ ਦਿੱਤੇ ਆ। ਹਾਲਾਂਕਿ ਸਾਡੇ ਕੋਲੇ ਇਸ ਚੀਜ਼ ਦੇ ਪੁਖਤਾ ਸਬੂਤ ਵੀ ਨੇ ਵੀ ਹੋਰ ਫੂਡ ਬੈਂਕਾਂ ਨੇ ਰਿਕੁਐਸਟ ਕੀਤੀ ਮੇਨ ਸਟ੍ਰੀਮ ਮੀਡੀਆ ਰਾਹੀਂ ਵੀ ਅਸੀਂ ਹੁਣ ਮਜਬੂਰਨ ਜਿਹੜੇ ਆ ਰਸੀਪੀਐਂਟਸ ਬੰਦ ਕਰ ਰਹੇ ਆ, ਬਟ ਜਿੰਨੀ ਕਮਿਊਨਿਟੀ ਨੇ ਮਦਦ ਕੀਤੀ ਹੈ ਗੁਰੂ ਨਾਨਕ ਫੂਡ ਬੈਂਕ ਦੀ, ਜੇ ਆਪਾਂ ਉੱਨੀ ਹਜ਼ਾਰ ਬੰਦਿਆਂ ਦਾ ਪੈਕੇਜ ਦੀ ਐਵਰੇਜ ਵੈਲਿਊ ਜਿਹੜੀ ਆ ਸੌ ਡਾਲਰ ਵੀ ਲਾਈ ਜਾਵੇ ਤਾਂ ਤੁਸੀਂ ਆਪਣੇ ਆਪ ਕੈਲਕੂਲੇਸ਼ਨ ਕਰ ਸਕਦੇ ਹੋ ਮਦਦ ਕਮਿਊਨਿਟੀ ਬੇਸ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਆ, ਨਾ ਕਿ ਗੌਰਮੈਂਟ ਦੀ ਇੱਕ ਬਿਲਕੁਲ ਸਿੰਗਲ।
ਜੀ ਬਿਲਕੁਲ ਜੀ, ਇਹ ਕਾਬਲੇ ਤਾਰੀਫ ਹੈਗਾ ਕਿ ਜਿਸੀ ਤੁਸੀਂ ਇੱਕ ਨੋਡਲ ਏਜੰਸੀ ਬਣੇ ਹੈਗੇ ਹੋ ਕਿ ਜਿੱਥੇ ਸਿਰਫ ਖਾਣ ਪੀਣ ਲਈ ਹੀ ਨਹੀਂ ਬਲਕਿ ਜੌਬ ਪੋਰਟਲ ਵੀ ਕ੍ਰੀਏਟ ਕੀਤਾ ਜਾ ਰਿਹਾ ਤੇ ਇੱਕ ਰਿਸੋਰਸ ਸੈਂਟਰ ਬਣ ਰਿਹਾ ਹੈ ਜਿੱਥੇ ਕਿ ਲੋਕਾਂ ਨੂੰ ਮਦਦ ਦਿੱਤੀ ਜਾ ਰਹੀ ਹੈ ਖਾਣ ਪੀਣ ਵਾਸਤੇ ਵੀ ਤੇ ਨਾਲ ਵਾਪਸ ਉਹਨਾਂ ਦਾ ਮੁੜ ਵਸੇਬਾ ਵੀ ਹੋ ਸਕੇ, ਆਪਣੇ ਜੌਬਸ ਵਿੱਚ ਉਹ ਵਾਪਸ ਜਾ ਸਕਣ। ਸੋ ਬਹੁਤ ਬਹੁਤ ਮੁਬਾਰਕਬਾਦ ਜੀ ਇਹ ਜੋ ਕੰਮ ਕਰਨ ਲਈ। ਪਰ ਦੂਸਰੇ ਪਾਸੇ ਇਹ ਅਲਾਰਮਿੰਗ ਸਿਚੁਏਸ਼ਨ ਹੈ, ਅਜੇ ਆਰਥਿਕ ਸੰਕਟ ਜੋ ਕੈਨੇਡਾ 'ਚ ਇਸ ਸਮੇਂ ਬਣਿਆ ਪਿਆ ਹੈ ਉਸ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਅਜੇ ਸ਼ਰਮ ਕਰਕੇ ਵੀ ਅੱਗੇ ਨਹੀਂ ਆ ਰਹੇ, ਲੇਕਿਨ ਤੀਹ ਹਜ਼ਾਰ ਰਜਿਸਟਰਡ ਯੂਜ਼ਰਸ ਨੂੰ ਸਪੋਰਟ ਕਰਨਾ ਇਹ ਬਹੁਤ ਕਾਬਲੇ ਤਾਰੀਫ ਹੈ। ਜਿੱਥੇ ਤੁਹਾਡੀ ਸ਼ਲਾਘਾ ਕਰਨੀ ਸਾਡੀ ਬਣਦੀ ਹੈ, ਲੇਕਿਨ ਨਾਲ ਨਾਲ ਕਮਿਊਨਿਟੀ ਦੇ ਸਪੋਰਟ ਨਾਲ ਜੋ ਇਹ ਕੰਮ ਹੋ ਰਿਹਾ ਹੈ, ਇਹ ਵਾਕਿਆ 'ਚ ਹੀ ਬਹੁਤ ਕਾਬਲੇ ਤਾਰੀਫ ਹੈ। ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਏ, ਤੁਹਾਡੀ ਕੋਈ ਵੈਬਸਾਈਟ ਜਾਂ ਕੋਈ ਫੋਨ ਨੰਬਰ ਜਿੱਥੇ ਸੰਪਰਕ ਕੀਤਾ ਜਾ?
ਜੀ ਬਿਲਕੁਲ, ਗੁਰੂ ਨਾਨਕ ਫੂਡ ਬੈਂਕ ਦਾ ਫੋਨ ਨੰਬਰ ਹੈਗਾ ਜੀ ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਤਿੰਨ ਇੱਕ ਤਿੰਨ, ਜਾਂ ਫਿਰ ਤੁਸੀਂ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ G N F B, Guru Nanak food bank ਦੇ ਇਨੀਸ਼ੀਅਲਸ ਨੇ ਜੀ G N F B dot C A, ਇੱਥੇ ਤੁਸੀਂ ਜਾ ਸਕਦੇ ਹੋ। ਜਿੱਦਾਂ ਮੈਂ ਜੋਬ ਪੋਰਟਲ ਦੀ ਗੱਲ ਕੀਤੀ ਹੈ, ਸੱਤ ਤਰੀਕ ਤੋਂ ਬਾਅਦ ਇਹ ਵੀ ਆਪਰੇਟਿੰਗ 'ਚ ਹੋਏਗਾ। one living dot C A ਜੀ ਉਸ ਪੋਰਟਲ ਦਾ ਨਾਮ ਹੈ, ਜਿੱਥੇ ਜੇ ਤੁਹਾਨੂੰ ਲੋੜ ਆ ਤੁਸੀਂ ਜੋਬ ਪੋਸਟ ਕਰ ਸਕਦੇ ਹੋ, ਤੇ ਜੇ ਤੁਹਾਨੂੰ ਕੰਮ ਦੀ ਲੋੜ ਹੈ ਤਾਂ ਤੁਸੀਂ ਤਾਂ ਵੀ ਜਿਹੜਾ ਕੰਮ ਉੱਥੋਂ ਆਪਣਾ ਦੇਖ ਸਕਦੇ ਹੋ। ਇਹ ਤਾਂ ਕੈਨੇਡਾ ਵਾਈਡ ਥਰੂ ਵਰਲਡ ਹੀ ਜਿਹੜਾ ਆ ਅਵੇਲੇਬਲ ਹੋਏਗਾ। ਇਸ ਦੇ ਨਾਲ ਨਾਲ ਮੈਂ ਇੱਕ ਕੁਇਕਲੀ ਚੀਜ਼ ਸ਼ੇਅਰ ਕਰਨੀ ਚਾਹੁੰਦਾ ਜਿਹੜੀ ਬਹੁਤ ਕਮਿਊਨਿਟੀ ਦੇ ਲਈ ਪ੍ਰਾਊਡ ਵਾਲੀ ਗੱਲ ਹੈ, ਨਾ ਕਿ ਇਕੱਲਾ ਗੁਰੂ ਨਾਨਕ ਫੂਡ ਬੈਂਕ ਦੇ ਲਈ। ਡੈਲਟਾ ਪੁਲਿਸ ਡਿਪਾਰਟਮੈਂਟ ਇਕੱਲੋ ਇੱਕ ਜਿਹੜਾ ਡਿਪਾਰਟਮੈਂਟ ਕੈਨੇਡਾ ਦੇ ਵਿੱਚ ਜਿਹਨੇ ਕਿ ਗੁਰੂ ਨਾਨਕ ਫੂਡ ਬੈਂਕ ਨੂੰ ਕਮਿਊਨਿਟੀ ਰਿਕਰੂਟਮੈਂਟ ਸੈਂਟਰ ਬਣਾਇਆ ਹੈ। That means ਵੀ ਜਿਹੜੇ ਡੈਲਟਾ ਪੁਲਿਸ ਡਿਪਾਰਟਮੈਂਟ ਦਾ ਕੋਈ ਵੀ ਨਵਾਂ ਰਿਕਰੂਟ ਹੈ ਨਾ ਜੀ, ਉਹ ਜਦ ਤੱਕ ਸਰਵਿਸ ਆਪਣੀ ਸਟਾਰਟ ਨਹੀਂ ਕਰੇਗਾ ਜਦੋਂ ਤੱਕ ਕਿ ਉਹ ਅੱਠ ਘੰਟੇ ਜਿਹੜੀ ਸਰਵਿਸਿਜ਼ ਗੁਰੂ ਨਾਨਕ ਫੂਡ ਬੈਂਕ ਕਰਕੇ ਨਹੀਂ ਆਏਗਾ। ਗੁਰੂ ਨਾਨਕ ਫੂਡ ਬੈਂਕ ਹੁਣ ਤੱਕ ਅੱਠ ਜਿਹੜੇ ਰਿਕਰੂਟਸ ਡੈਲਟਾ ਪੁਲਿਸ ਡਿਪਾਰਟਮੈਂਟ ਨੂੰ ਦੇ ਚੁੱਕਿਆ ਹੈ, ਜਿਹੜੇ ਕਿ ਹੁਣ ਆਪਣੀਆਂ ਸੇਵਾਵਾਂ ਦੇ ਰਹੇ ਨੇ, ਤੇ ਇਹ ਉਹਨਾਂ ਦੇ ਕਨਸਟੀਟਿਊਸ਼ਨ ਦੇ ਵਿੱਚ ਹੁਣ ਐਡ ਹੋ ਚੁੱਕਿਆ ਜੀ। So Guru Nanak Food Bank is a important part of Delta Police Department.
Wonderful, that's a very good news ਜਿਹੜੀ ਤੁਸੀਂ ਸ਼ੇਅਰ ਕੀਤੀ ਹੈਗੀ ਕਿ ਇੱਕ ਕਮਿਊਨਿਟੀ ਸਰਵਿਸ ਸੈਂਟਰ ਵੀ ਬਣ ਚੁੱਕਿਆ ਹੈ, ਲੋਕ ਇੱਥੇ ਆ ਕੇ ਵੋਲੰਟੀਅਰ ਵੀ ਕਰ ਸਕਦੇ ਨੇ ਤੇ ਉਸ ਦੇ ਨਾਲ ਨਾਲ ਯੋਗਦਾਨ ਵੀ ਪਾ ਸਕਦੇ ਨੇ। ਸੋ ਨੀਰਜ ਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਭ ਕਾਮਨਾਵਾਂ। ਤੇ ਸੱਤ ਤਰੀਕ ਨੂੰ ਜਿਹੜਾ ਤੁਹਾਡਾ ਮੈਗਾ ਫੂਡ ਡਰਾਈਵ ਹੋ ਰਿਹਾ ਜੀ, ਕਿੱਥੇ ਹੋ ਰਿਹਾ ਹੈਗਾ?
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਪਾਰਕਿੰਗ ਲੋਟ ਦੇ ਵਿੱਚ ਹੋਏਗਾ, ਇੱਕ ਸੌ ਬਵੰਜਾ ਐਂਡ ਅਠਾਹਠ ਐਵਨਿਊ, ਸਰੀ। ਪਰ ਫਿਰ ਵੀ ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਛੇ ਜ਼ੀਰੋ ਚਾਰ ਪੰਜ ਅੱਸੀ ਇੱਕ ਤਿੰਨ ਇੱਕ ਤਿੰਨ ਤੇ ਐਕਸਟੈਂਸ਼ਨ ਇੱਕ ਤੇ ਗੱਲ ਕਰ ਸਕਦੇ ਹੋ। ਤੇ ਜੇ ਤੁਸੀਂ ਡੋਨੇਸ਼ਨ ਦੇਣਾ ਚਾਹੁੰਦੇ ਹੋ, ਆਨਲਾਈਨ ਵੀ ਦੇ ਸਕਦੇ ਹੋ, ਫੋਨ ਕਰਕੇ ਜਿਹੜੀ ਹੈ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਨਾਲ ਕਮਿਊਨਿਟੀ ਨੂੰ ਇੱਕ ਰਿਕੁਐਸਟ ਹੈ ਵੀ ਤੁਸੀਂ ਜਦੋਂ ਵੀ ਕਦੇ ਇਸ ਏਰੀਏ ਦੇ ਵਿੱਚ ਆਓ, ਕਿਉਂਕਿ ਤੁਸੀਂ ਦੂਰ ਤੱਕ ਇਹ ਪ੍ਰੋਗਰਾਮ ਦੇਖ ਰਹੇ ਹੋ, ਜ਼ਰੂਰ ਸਾਡਾ ਓਪਨ ਹਾਊਸ ਹਰ ਰੋਜ਼ ਹੁੰਦਾ ਹੈ, ਤੁਸੀਂ ਆਓ, ਟੂਰ ਲਓ, ਦਿਖਾਓ ਆਪਣੇ ਬੱਚਿਆਂ ਨੂੰ ਵੀ ਆਪਣੀ ਕਮਿਊਨਿਟੀ ਕੀ ਕੁਛ ਵਧੀਆ ਕੰਮ ਜਿਹੜੇ ਆ ਕਰ ਰਹੀ ਹੈ, ਕਿਉਂਕਿ ਇਹ ਕਮਿਊਨਿਟੀ ਦਾ ਮਾਣ ਹੈ ਜੀ, ਨਾ ਕਿ
ਜੀ। ਵਨਸ ਅਗੇਨ ਜੀ, ਬਹੁਤ ਬਹੁਤ ਮੁਬਾਰਕਬਾਦ ਤੇ ਧੰਨਵਾਦ ਸਮਾਂ ਕੱਢ ਕੇ ਇਹ ਸਾਰਾ ਕੁਝ ਜੋ ਤੁਸੀਂ ਕੰਮ ਕਰ ਰਹੇ ਹੋ ਇਸ ਬਾਰੇ ਦੱਸਣ ਲਈ। Thank you for your time. Thank you. So ਜਿਸ ਤਰ੍ਹਾਂ ਤੁਸੀਂ ਸੁਣਿਆ ਨੀਰਜ ਵਾਲੀਆ ਜੀ ਤੋਂ ਜੀ, ਆਓ ਸਾਰੇ ਰਲ ਮਿਲ ਕੇ ਆਪਣੇ ਸਮਾਜ ਨੂੰ ਬਿਹਤਰ ਬਣਾਉਣ ਵਿੱਚ ਅਸੀਂ ਯੋਗਦਾਨ ਪਾਈਏ। ਕਿਸੇ ਨਾ ਕਿਸੇ ਕਾਰਨ ਕਰਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਫੂਡ ਬੈਂਕਸ ਦੇ ਉੱਤੇ ਡਿਪੈਂਡ ਕਰ ਰਹੇ ਨੇ ਤੇ ਫੂਡ ਬੈਂਕਸ ਨੂੰ ਸਪੋਰਟ ਕਰਨਾ ਸਾਡਾ ਫਰਜ਼ ਬਣਦਾ ਹੈ। ਤੇ ਖਾਸ ਤੌਰ ਉੱਤੇ ਇਹ ਫੂਡ ਬੈਂਕ ਜਿਹੜਾ ਗੁਰੂ ਨਾਨਕ ਦੇ ਨਾਂ ਦੇ ਉੱਤੇ ਚੱਲ ਰਿਹਾ ਹੈ, ਆਓ ਸਾਰੀ ਕਮਿਊਨਿਟੀਜ਼ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਅਸੀਂ ਸਪੋਰਟ ਕਰੀਏ ਤੇ ਇਹ ਮਿਸ਼ਨ ਨੂੰ ਹੋਰ ਕਾਮਯਾਬ ਕਰੀਏ ਤਾਂ ਕਿ ਲੋਕ ਘੱਟ ਤੋਂ ਘੱਟ ਡਿਪੈਂਡ ਇਹਨਾਂ ਫੂਡ ਬੈਂਕਸ ਤੇ ਕਰਨ ਤੇ ਆਪਣੇ ਪੈਰ ਦੇ ਉੱਤੇ ਖਲੋ ਸਕਣ ਅਤੇ ਕਾਮਯਾਬ ਹੋ ਸਕਣ।
ਸੋ ਦੱਸ ਦਈਏ ਜੀ, ਸਾਡੇ ਬਾਕੀ ਦੇ ਸਪਾਂਸਰਸ ਅੱਜ ਦੇ ਇਸ ਪ੍ਰੋਗਰਾਮ ਦੇ, A M C insurance ਸਾਡੇ ਸਹਿਯੋਗੀ ਹਨ। Home, auto, travel, business, life ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣ ਦੀ ਸੋਚ ਰਹੇ ਹੋ ਤਾਂ ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ। ਹਫਤੇ ਦੇ ਸੱਤੋਂ ਦਿਨ ਖੁੱਲ੍ਹੇ ਰਹਿੰਦੇ ਨੇ। ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਅੱਠ ਛੇ ਅੱਠ ਇਹਨਾਂ ਦਾ ਫੋਨ ਨੰਬਰ ਹੈ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸੰਪਰਕ ਕਰੋ ਨੀਰਾ ਅਗਨੀਹੋਤਰੀ ਨਾਲ। ਇਹ ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਚਾਰ ਅੱਠ, ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ ਤੇ ਇਹਨਾਂ ਨੂੰ ਫੋਨ ਕਰ ਸਕਦੇ ਹੋ। ਤੇ ਨਾਲ ਹੀ ਅ, ਸਾਡੇ ਅਗਲੇ ਸਹਿਯੋਗੀ ਹਨ ਸੁਖੀਬਾਤ ਮੋਟਰਸ, ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ ਸਰੀ ਤੇ ਸਥਿਤ ਹੈ ਜੀ। ਇਹਨਾਂ ਦਾ ਬਹੁਤ ਵੱਡਾ ਸ਼ੋਰੂਮ। ਗੱਡੀਆਂ ਲੈਣੀਆਂ ਨੇ ਜਾਂ ਕਿਸੇ ਕਿਸਮ ਦਾ ਵੀ ਟਰੱਕ ਲੈਣਾ ਹੈ ਤਾਂ ਤੁਸੀਂ ਨਾਲ ਸੰਪਰਕ ਕਰੋ, ਛੇ ਜ਼ੀਰੋ ਚਾਰ ਪੰਜ ਅੱਠ ਅੱਠ ਇੱਕ ਹਜ਼ਾਰ। ਪ੍ਰੋਗਰਾਮ ਦੀ ਕਰਦੇ ਹਾਂ ਜੀ ਇੱਥੇ ਹੀ ਸਮਾਪਤੀ, ਇਸ ਆਸ ਨਾਲ ਕਿ ਅੱਜ ਦਾ ਇਹ ਪ੍ਰੋਗਰਾਮ ਜੋ ਤੁਸੀਂ ਸੁਣਿਆ ਹੈ, ਅਸੀਂ ਆਓ ਸਾਰੇ ਰਲ ਮਿਲ ਕੇ ਗੁਰੂ ਨਾਨਕ ਫੂਡ ਬੈਂਕ ਨੂੰ ਸਪੋਰਟ ਕਰੀਏ ਅਤੇ ਜੋ ਇਹ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਵਿੱਚ ਹੋਰ ਫੈਲਾਈਏ।